ਭਾਰੀ ਮੀਂਹ ਪੈਣ ਕਰਕੇ ਅਜਨੇਰ ਪਿੰਡ ਚੋਂ ਗੁਜ਼ਰ ਰਹੇ ਰਜਵਾਹੇ ਦੇ ਓਵਰਫਲੋ ਹੋਣ ਕਰਕੇ ਰਜਵਾਹਾ ਟੁੱਟ ਗਿਆ, ਜਿਸ ਕਾਰਨ ਪਿੰਡ ਅਜਨੇਰ ਦੇ ਛੇ ਸੱਤ ਖੇਤਾਂ ਵਿੱਚ ਪਾਣੀ ਭਰ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਅਜਨੇਰ ਦੇ ਸਰਪੰਚ ਗੁਰਦੀਪ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਅਸੀਂ ਇਸ ਸੰਬੰਧੀ ਨਹਿਰੀ ਵਿਭਾਗ ਨੂੰ ਸੂਚਿਤ ਕੀਤਾ ਹੈ ਤਾਂ ਮੌਕੇ ਤੇ ਨਹਿਰੀ ਵਿਭਾਗ ਦੇ ਕਰਮਚਾਰੀ ਜੇਸੀਬੀ ਮਸ਼ੀਨ ਸਮੇਤ ਪਹੁੰਚੇ ਨੇ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਮਿੱਟੀ ਦੇ ਥੈਲੇ ਭਰ ਕੇ ਰਜਵਾਹੇ ਦੇ ਕਿਨਾਰੇ ਤੇ ਲਗਾਏ ਨੇ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦਾ ਪੱਕਾ ਹੱਲ ਕੀਤਾ ਜਾਵੇ ਤਾਂ ਜੋ ਨੇੜਲੇ ਕਿਸਾਨਾਂ ਦਾ ਕੋਈ ਵੱਡਾ ਨੁਕਸਾਨ ਨਾ ਹੋ ਸਕੇ। ਸੋ ਭਾਰੀ ਮੀਂਹ।
ਜਿਹੜਾ ਆਪਣੇ ਪਿੰਡ ਦੇ ਉੱਪ- ਉੱਪਰ ਮੇਨ ਰੋਡ ਦੇ ਉੱਪਰ ਆਪਣੇ ਕਹਿੰਦਾ ਸੂਆ ਲੰਘ ਰਿਹਾ ਜੀ। ਸੂਏ ਦੇ ਉੱਪਰ ਮੀਂਹ ਦੇ ਜ਼ਿਆਦਾ ਪੈਣ ਕਰਕੇ ਸੂਆ ਭਰ ਗਿਆ। ਸੂਏ ਦੇ ਆਲੇ ਦੁਆਲੇ ਮੀਂਹ ਤੋਂ ਉੱਪਰ ਨੂੰ ਪਾਣੀ ਮਤਲਬ ਆਲੇ ਦੁਆਲੇ ਓਵਰਫਲੋ ਹੋ ਕੇ, ਠੀਕ ਹੈ, ਜਿਹੜੀ ਆਲੇ ਦੁਆਲੇ ਮਿੱਟੀ ਸੀਗੀ ਉਹ ਗਈ ਹੜ੍ਹ।
ਓਵਰਫਲੋ ਹੋ ਗਿਆ।
ਮਿੱਟੀ ਹੜ੍ਹ ਕੇ ਤੇ ਜਿਹੜਾ ਸੂਏ ਦਾ ਬੰਨ ਸੀਗਾ, ਜਿਹੜਾ ਆਰ ਸੀ ਸੀ ਪਾਇਆ ਹੋਇਆ ਸੀ, ਉਹ ਗਿਆ ਟੁੱਟ। ਪਿੰਡ ਦੇ ਵਿੱਚ ਨੂੰ ਲਗਭਗ ਪੰਜ ਸੱਤ ਖੇਤਾਂ ਵਿੱਚ ਪਾਣੀ ਵੜ ਗਿਆ। ਉਸ ਤੋਂ ਬਾਅਦ ਨਹਿਰੀ ਵਿਭਾਗ ਵਾਲੇ ਮੌਕੇ ਤੇ ਪਹੁੰਚ ਕੇ ਉੱਥੇ ਮਿੱਟੀ ਦਾ ਪ੍ਰਬੰਧ ਕਰਕੇ ਜੇਸੀਬੀ ਨਾਲ ਮਿੱਟੀ ਲਗਾਈ ਗਈ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੋ ਸਾਡੇ ਅੱਜ ਪਿੰਡ ਕੋਟਲਾ ਅਜਨੇਰ ਵਿੱਚ ਜੋ ਸੂਆ ਇੱਕ ਲੰਘ ਰਿਹਾ ਹੈ ਤੇ ਇਸ ਦੇ ਵਿੱਚ ਮੌਸਮ ਦੇ ਖਰਾਬੀ ਪਿੱਛੋਂ ਮੀਂਹ ਜ਼ਿਆਦਾ ਹੋਣ ਕਾਰਨ ਪਾਣੀ ਦਾ ਓਵਰਫਲੋ ਵੱਧ ਗਿਆ ਸੀ ਤੇ ਜਿਸ ਕਾਰਨ ਇਹ ਸੂਆ ਟੁੱਟ ਗਿਆ ਸੀਗਾ, ਜੋ ਆਰ ਸੀ ਸੀ ਦਾ ਬਣਿਆ ਹੋਇਆ ਸੀਗਾ। ਤੇ ਮੌਕੇ ਤੇ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੇ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਤੇ ਪ੍ਰਸ਼ਾਸਨ ਦੇ ਸਾਡੇ ਕੋਲ ਅਧਿਕਾਰੀਆਂ ਨੇ ਆ ਕੇ ਜੋ ਸੂਏ ਦੀ ਖਾਰ ਪਈ ਹੋਈ ਸੀ, ਜੇਸੀਬੀ ਆਈ ਤੇ ਮਿੱਟੀ ਆਈ ਤੇ ਉਸ ਨੂੰ ਬੰਦ ਕੀਤਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਇਸ ਜੋ ਟੁੱਟੇ ਹੋਏ ਸੂਏ ਨੂੰ।